ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਹਾਂ ਗੁਰਦੁਆਰਾ ਸ਼ਹੀਦ ਸਿੰਘਾਂ, ਭਾਈ ਤੇਜਿੰਦਰ ਸਿੰਘ ਜੀ ਪਾਰਸ ਜਲੰਧਰ ਵਾਲੇ, ਉਹਨਾਂ ਕੀਰਤਨੀ ਜਥਾ ਆਇਆ ਤੇ ਬੈਠ ਕੇ ਸੁਣਦੇ ਹਾਂ ਸੰਗਤੀ ਰੂਪ ਵਿੱਚ। ਵਾਹਿਗੁਰੂ ਜੀ।
ਮਿਲ ਵੇਲਾ ਹੈ ਏਹ। ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ ਏਹ। ਜਬ ਲਗ ਜੋਬਨ ਸਾਸ ਹੈ, ਜਬ ਲਗ ਜੋਬਨ ਸਾਸ ਹੈ, ਤਬ ਲਗ ਦੇਹ ਤਨ ਦੇਹ। ਬਿਨ ਗੁਣ ਕਾਮ ਨ ਆਵਈ, ਢਹਿ ਢੇਰੀ ਤਨ ਖੇਹ। ਕਾਮ ਨ ਆਵਈ, ਢਹਿ ਢੇਰੀ ਤਨ ਖੇਹ। ਬਿਨ ਗੁਣ ਕਾਮ ਨ ਆਵਈ, ਢਹਿ ਢੇਰੀ ਤਨ ਖੇਹ। ਢਹਿ ਢੇਰੀ ਤਨ ਖੇਹ, ਢਹਿ ਢੇਰੀ ਤਨ ਖੇਹ। ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ। ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ। ਮੇਰੇ ਮਨ, ਮੇਰੇ ਮਨ ਜਪੋ, ਮੇਰੇ ਮਨ, ਮੇਰੇ ਮਨ, ਲੈ ਲਾਹਾ ਪਰ ਜਾਏ, ਲਹਿੰਗਾ ਪਰ ਜਾਏ। ਗੁਰਮੁਖ ਨਾਮ ਸਲਾਹੀਐ, ਹਉਮੈ ਨਿਵਰੀ ਪਾਏ। ਗੁਰਮੁਖ ਨਾਮ ਸਲਾਹੀਐ, ਹਉਮੈ ਨਿਵਰੀ ਪਾਏ, ਹਉਮੈ ਨਿਵਰੀ ਪਾਏ, ਹਉਮੈ ਨਿਵਰੀ ਪਾਏ। ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ। ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ। ਜਬ ਲਗ ਜੋਬਨ ਸਾਸ ਹੈ, ਸਾਰੇ ਜਪੋ, ਜਬ ਲਗ ਜੋਬਨ ਸਾਸ ਹੈ, ਜਬ ਲਗ ਜੋਬਨ ਸਾਸ ਹੈ, ਜਬ ਲਗ ਜੋਬਨ ਸਾਸ ਹੈ, ਤਬ ਲਗ ਇਹ ਤਨ ਦੇਹ, ਤਬ ਲਗ ਬਿਨ ਗੁਣ ਕਾਮ ਨ ਆਵਈ, ਤੈ ਢੇਰੀ ਤਨ ਹੇ। ਬਿਨ ਗੁਣ ਕਾਮ ਨ ਆਵਈ, ਤੈ ਢੇਰੀ ਤਨ ਹੇ। ਬਿਨ ਗੁਣ ਕਾਮ ਨ ਆਵਈ, ਤੈ ਢੇਰੀ ਤਨ ਹੇ, ਤੈ ਢੇਰੀ ਤਨ ਹੇ, ਤੈ ਢੇਰੀ ਤਨ ਹੇ। ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ। ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ। ਵਾਹਿਗੁਰੂ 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 ਵਾਹਿਗੁਰੂ।
ਸੁਣ ਸੁਣ ਗੰਡਣ ਗੰਡੀਐ, ਸੁਣ ਸੁਣ ਗੰਡਣ ਗੰਡੀਐ, ਲਿਖ ਪੜ ਟੂਟੈ ਤਾਰ, ਲਿਖ ਪੜ ਟੂਟੈ ਤਾਰ। ਅਹਨਸ ਅਗਨੀ ਤ੍ਰਿਸ਼ਨਾ ਅਹਨਸ ਅਗਨੀ, ਹਉਮੈ ਰੋਗ ਵਿਕਾਰ, ਹਉਮੈ ਰੋਗ ਵਿਕਾਰ। ਓ ਬੇਪਰਵਾਹ ਅਤੋਲੜਾ, ਗੁਰਮਤਿ ਕੀਮਤ ਸਾਰ। ਬੇਪਰਵਾਹ ਅਤੋਲੜਾ, ਗੁਰਮਤਿ ਕੀਮਤ ਸਾਰ। ਓ ਬੇਪਰਵਾਹ ਅਤੋਲੜਾ, ਗੁਰਮਤਿ ਕੀਮਤ ਸਾਰ, ਗੁਰਮਤਿ ਕੀਮਤ ਸਾਰ, ਗੁਰਮਤਿ ਕੀਮਤ ਸਾਰ। ਸੁਣ ਮਨ ਮਿੱਤਰ ਪਿਆਰਿਆ, ਮਿਲੁ ਵੇਲਾ ਹੈ। ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ। ਜਬ ਲਗ ਜੋਬਨ ਸਾਸ ਹੈ, ਜਬ ਲਗ ਜੋਬਨ ਸਾਸ ਹੈ, ਜੋਬਨ ਸਾਸ ਹੈ, ਜਬ ਲਗ ਜੋਬਨ ਸਾਸ ਹੈ, ਜੋਬਨ ਸਾਸ ਹੈ, ਜੋਬਨ ਸਾਸ, ਜਬ ਲਗ ਜੋਬਨ ਸਾਸ ਹੈ, ਤਬ ਲਗ ਇਹ ਤਨ ਦੇਹ, ਤਬ ਲਗ ਇਹ ਤਨ। ਜਿਨ ਗੁਣ ਕਾਮ ਮਾਇਆ ਹੈ ਤੇਰੀ ਤਨ ਖੇਹ, ਹੈ ਤੇਰੀ ਤਨ ਖੇਹ, ਹੈ ਤੇਰੀ ਤਨ ਖੇਹ। ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ। ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ। ਲੱਖ ਸਿਆਣਪ ਜੇ ਕਰੀ, ਲੱਖ ਸਿਆਣਪ ਜੇ ਕਰੀ, ਲੱਖ ਸਿਉ ਪ੍ਰੀਤ ਮਿਲਾਪ, ਲੱਖ ਸਿਉ ਪ੍ਰੀਤ ਮਿਲਾਪ। ਬਿਨ ਸੰਗਤ ਸਾਧ ਨ ਕਾਪੀਆ, ਬਿਨ ਸੰਗਤ ਸਾਧ ਨ ਕਾਪੀਆ, ਬਿਨ ਲਾਵੈ ਦੁਖ ਸੰਤਾਪ, ਬਿਨ ਲਾਵੈ ਦੁਖ ਸੰਤਾਪ। ਹਰ ਜਪ ਜੀਅਰੇ ਜੇ, ਹਰ ਜਪ ਜੀਅਰੇ ਚੂਟੀਏ, ਹਰ ਜਪ ਜੀਅਰੇ ਚੂਟੀਏ, ਗੁਰਮੁਖ ਚੀਨੇ ਆਪ, ਗੁਰਮੁਖ ਚੀਨੇ ਆਪ, ਗੁਰਮੁਖ ਚੀਨੇ ਆਪ। ਸੁਣ ਮਨ ਮਿੱਤਰ ਪਿਆਰਿਆ, ਜਿਨ ਪਿਆਰੇ, ਸੁਣ ਮਨ ਮਿੱਤਰ ਪਿਆਰਿਆ, ਜਿਨ ਪਿਆਰੇ। ਤਨ ਮਨ ਗੁਰ ਪੈ ਵੇਚਿਆ, ਤਨ ਮਨ ਗੁਰ ਪੈ ਵੇਚਿਆ, ਤਨ ਮਨ ਗੁਰ ਪੈ ਵੇਚਿਆ, ਮਨ ਦੀਆ ਸਿਰ ਨਾਲ ਤੇਰੇ ਭਵਨ ਖੋਜ ਟੰਡੋਲਿਆ, ਗੁਰਮੁਖ ਖੋਜ ਨਿਹਾਲ। ਸਤਿਗੁਰ ਮੇਲ ਮਿਲਾਇਆ, ਸਤਿਗੁਰ ਮੇਲ ਮਿਲਾਇਆ, ਮੇਲ ਮਿਲਾਇਆ, ਮੇਲ ਮਿਲਾਇਆ, ਨਾਨਕ ਸੋ ਪ੍ਰਭ ਨਾਲ, ਨਾਨਕ ਸੋ ਪ੍ਰਭ ਨਾਲ। ਤਨ ਮਨ ਗੁਰ ਪੈ ਵੇਚਿਆ, ਮਨ ਦੀਆ ਸਿਰ ਨਾਲ, ਮਨ ਦੀਆ ਸਿਰ ਨਾਲ, ਤੇਰੇ ਭਵਨ ਖੋਜ ਟੰਡੋਲਿਆ, ਤੇਰੇ ਭਵਨ ਖੋਜ ਟੰਡੋਲਿਆ, ਗੁਰਮੁਖ ਖੋਜ ਨਿਹਾਲ, ਗੁਰਮੁਖ ਖੋਜ ਨਿਹਾਲ, ਸਤਿਗੁਰ ਮੇਲ ਮਿਲਾਇਆ, ਨਾਨਕ ਸੋ ਪ੍ਰਭ ਨਾਲ। ਨਾਨਕ ਸੋ ਪ੍ਰਭ ਨਾਲ। ਸਤਿਗੁਰ ਮੇਲ ਮਿਲਾਇਆ, ਨਾਨਕ ਸੋ ਪ੍ਰਭ ਨਾਲ, ਨਾਨਕ ਸੋ ਪ੍ਰਭ ਨਾਲ, ਨਾਨਕ ਸੋ ਪ੍ਰਭ ਨਾਲ, ਨਾਨਕ ਸੋ ਪ੍ਰਭ ਨਾਲ। ਸੁਣ ਮਨ ਮਿੱਤਰ ਪਿਆਰਿਆ, ਮਿਲ ਮੇਰਾ ਸੁਣ ਮਨ ਮਿੱਤਰ ਪਿਆਰਿਆ, ਮਿਲ ਮੇਰਾ ਹੈ। ਜਬ ਲਗ ਜੋਬਨ ਸਾਸ ਹੈ, ਜਬ ਲਗ ਜੋਬਨ ਸਾਸ, ਤਬ ਲਗ ਦੇਹ ਤਨ ਦੇਹ, ਤਬ ਲਗ ਤਿਨ ਗੁਣ ਕਾਮ ਨ ਆਵਈ, ਤਿਨ ਗੁਣ ਕਾਮ ਨ ਆਵਈ, ਤਿਨ ਗੁਣ ਕਾਮ ਨਾ ਕਾਮ ਨਾ ਆਵਈ। ਤਿਨ ਗੁਣ ਕਾਮ ਨ ਆਵਈ, ਤੈ ਠੇਰੀ ਤਨ ਖੇਹ, ਤੈ ਠੇਰੀ ਤਨ ਖੇਹ, ਤੈ ਠੇਰੀ ਤਨ ਖੇਹ। ਸੁਣ ਮਨ ਮਿੱਤਰ ਪਿਆਰਿਆ, ਮਿਲ ਮੇਰਾ ਹੈ। ਸੁਣ ਮਨ ਮਿੱਤਰ ਪਿਆਰਿਆ, ਮਿਲ ਮੇਰਾ ਹੈ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ।